ਹਾਂਜੀ, ਸਵਾਗਤ ਹੈ ਸਾਰੇ ਵੀਰਾਂ ਦਾ ਆਪਣੇ ਅੱਜ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਤੋਂ ਪਹਿਲਾਂ ਆਪਣੇ ਚੈਨਲ ਕਿਸਾਨਾਂ ਦੀ ਪਸੰਦ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਆਈਕਨ ਦਬਾ ਲਓ ਜੀ, ਤਾਂ ਕਿ ਆਪਣੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦਾ ਰਹੇ। ਅਤੇ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ, ਜੋ ਕਿ ਉਨਾਸੀ ਅੱਠ ਸੌ ਇਕਾਹਠ ਅਠਾਹਠ ਸੌ ਨੱਬੇ। ਜੇਕਰ ਤੁਹਾਡੇ ਕੋਲ ਕੋਈ ਵੀ ਖੇਤੀ ਸੰਦ ਜਾਂ ਕੋਈ ਹੋਰ ਚੀਜ਼ ਵਿਕਾਊ ਹੈ ਜੀ, ਤੇ ਉਸਦੀ ਐਡ ਆਪਣੇ ਚੈਨਲ ਕਿਸਾਨਾਂ ਦੀ ਪਸੰਦ ਤੇ ਲਵਾਉਣਾ ਚਾਹੁੰਦੇ ਹੋ, ਤਾਂ ਉਸਦੀਆਂ ਪੰਜ ਤੋਂ ਸੱਤ ਫੋਟੋਆਂ, ਮਾਰਕੀਟ ਹਿਸਾਬ ਨਾਲ ਬਣਦਾ ਪ੍ਰਾਈਜ਼ ਤੇ ਬਾਕੀ ਦੀ ਸਾਰੀ ਜਾਣਕਾਰੀ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਵਾ ਸਕਦੇ ਹੋ ਜੀ। ਵੀਡੀਓ ਵਿੱਚ ਅੱਗੇ ਵਧਦੇ ਹੋਏ ਆਪਾਂ ਗੱਲ ਕਰਦੇ ਹਾਂ ਇਸ ਟਰਾਲੇ ਬਾਰੇ। ਟਰਾਲੇ ਦੀਆਂ ਫੋਟੋਆਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਟਰਾਲਾ ਵੀਰਾਂ ਕੋਲ ਸੇਲ ਵਾਸਤੇ ਮੌਜੂਦ ਹੈ ਜੀ। ਓਵਰਆਲ ਚਾਰੇ ਪਾਸੇ ਤੋਂ ਟਰਾਲੇ ਦੀਆਂ ਫੋਟੋਆਂ ਇਸ ਵਕਤ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਵਧੀਆ ਨੀਲਾ ਰੰਗ ਕੀਤਾ ਹੋਇਆ ਟਰਾਲੇ ਨੂੰ। ਇਹ ਟਰਾਲੇ ਦਾ ਸਾਈਜ਼ ਹੈ ਜੀ, ਉਹ ਹੈ ਬਾਰਾਂ ਫੁੱਟ ਲੰਬਾਈ ਹੈ ਜੀ ਤੇ ਸਾਢੇ ਛੇ ਫੁੱਟ ਚੌੜਾਈ ਹੈ ਇਸ ਟਰਾਲੇ ਦੀ। ਬਾਰਾਂ ਬਾਈ ਸਾਢੇ ਛੇ ਫੁੱਟ ਦਾ ਟਰਾਲਾ ਵੀਰੋ ਇਹ। ਇਸ ਟਰਾਲੇ ਦੇ weight ਦੀ ਆਪਾਂ ਵੀਰੋ ਗੱਲ ਕਰਦੇ ਹਾਂ, ਸਾਢੇ ਇੱਕੀ ਕੁਇੰਟਲ ਦੇ ਕਰੀਬ ਇਸ ਟਰਾਲੇ ਦਾ weight ਹੈ ਜੀ। ਬਾਕੀ ਲੋਹਾ ਵਗੈਰਾ ਬਹੁਤ ਵਧੀਆ ਲੱਗਿਆ ਹੋਇਆ ਇਸ ਟਰਾਲੇ ਦੇ ਵਿੱਚ। ਰੰਗ ਪੇਂਟ ਵੀ ਕਾਫੀ ਸਾਫ਼ ਹੈ ਜੀ। ਇਹ ਟਰਾਲਾ ਇਸ ਵਕਤ ਏਰੀਆ ਮੁਕਤਸਰ ਦੇ ਵਿੱਚ ਸੇਲ ਵਾਸਤੇ ਵੀਰਾਂ ਕੋਲ ਮੌਜੂਦ ਹੈ ਜੀ। ਏਰੀਆ ਸ਼੍ਰੀ ਮੁਕਤਸਰ ਸਾਹਿਬ, ਉੱਥੇ ਟਰਾਲਾ ਇਸ ਵਕਤ ਵੀਰਾਂ ਕੋਲ ਸੇਲ ਵਾਸਤੇ ਮੌਜੂਦ ਹੈ ਜੀ। ਬਾਕੀ ਹੁੱਕ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰਾਂ ਵਗੈਰਾ ਦੇ ਧੁਰੇ ਦੀ ਕੰਡੀਸ਼ਨ ਵੀ ਇਸ ਵਕਤ ਬਹੁਤ ਵਧੀਆ ਹੈ ਜੀ ਟਰਾਲੇ ਨੂੰ। ਬੈੱਡ ਵਗੈਰਾ ਦੀਆਂ ਫੋਟੋਆਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਕੰਡੀਸ਼ਨ ਦਾ ਲੋਹਾ ਲੱਗਿਆ ਹੋਇਆ ਜੀ ਬੈੱਡ ਤੇ ਸਾਰੇ ਟਰਾਲੇ ਦੇ ਵਿੱਚ। ਫਰਸ਼ ਵਗੈਰਾ ਸਾਰਾ ਕੁਝ ਓਕੇ ਹੈ ਜੀ, ਕਿਤੋਂ ਕੋਈ ਵੀ ਜੰਗ ਵਗੈਰਾ ਨਹੀਂ ਲੱਗੀ ਹੋਈ ਜੀ ਲੋਹੇ ਦੇ ਵਿੱਚ। ਚਾਰੇ ਪਾਸੇ ਵਧੀਆ ਸਟਿਕਰਿੰਗ ਕਰੀ ਹੋਈ ਹੈ ਜੀ ਵੀਰਾਂ ਵੱਲੋਂ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਕੰਡੀਸ਼ਨ ਹੈ ਜੀ। ਇਸ ਟਰਾਲੇ ਦਾ ਜੋ ਪ੍ਰਾਈਸ ਰੱਖਿਆ ਗਿਆ ਜੀ ਵੀਰਾਂ ਵੱਲੋਂ, ਉਹ ਹੈ ਦੋ ਲੱਖ ਪੰਜ ਹਜ਼ਾਰ ਰੁਪਇਆ। ਦੋ ਲੱਖ ਪੰਜ ਹਜ਼ਾਰ ਰੁਪਏ ਦੇ ਕੇ ਤੁਸੀਂ ਵੀਰਾਂ ਤੋਂ ਇਹ ਟਰਾਲਾ ਖਰੀਦ ਸਕਦੇ ਹੋ ਜੀ। ਅਤੇ ਵੀਰਾਂ ਜੋ ਕੰਟੈਕਟ ਨੰਬਰ ਹੈ ਵੀਰੋ, ਉਹ ਹੈ ਅਠਾਨਵੇਂ ਸੱਤ ਸੌ ਉਨਾਸੀ ਇਕਹੱਤਰ ਸੱਤ ਸੌ ਚੌਵੀ, ਅਠਾਨਵੇਂ ਸੱਤ ਸੌ ਉਨਾਸੀ ਇਕਹੱਤਰ ਸੱਤ ਸੌ ਚੌਵੀ। ਇਹ ਨੰਬਰ 'ਤੇ ਕੰਟੈਕਟ ਕਰਕੇ ਤੁਸੀਂ ਵੀਰਾਂ ਤੋਂ ਟਰਾਲੇ ਦੀ ਹੋਰ ਇਨਫੋਰਮੇਸ਼ਨ ਲੈ ਸਕਦੇ ਹੋ ਅਤੇ ਨਾਲ ਹੀ ਟਰਾਲਾ ਖਰੀਦ ਸਕਦੇ ਹੋ ਵੀਰੋ। ਬਾਰਾਂ ਬਾਈ ਸਾਢੇ ਛੇ ਫੁੱਟ ਟਰਾਲੇ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇੱਕ ਹੋਰ ਟਰਾਲੇ ਬਾਰੇ। ਇਹ ਟਰਾਲੇ ਦਾ ਸਾਈਜ਼ ਹੈ ਜੀ, ਉਹ ਸੋਲਾਂ ਫੁੱਟ ਲੰਬਾਈ ਹੈ ਅਤੇ ਸੱਤ ਫੁੱਟ ਚੌੜਾਈ ਹੈ ਜੀ। ਟਰਾਲੇ ਦਾ ਰੰਗ ਪੇਂਟ ਬਹੁਤ ਹੀ ਵਧੀਆ ਕਰਿਆ ਹੋਇਆ ਜੀ, ਹਰੇ ਰੰਗ ਦਾ ਰੰਗ ਕਰਿਆ ਹੋਇਆ ਜੀ। ਟਾਇਰਾਂ ਵਗੈਰਾ ਦੀਆਂ ਫੋਟੋਆਂ ਤੁਸੀਂ ਦੇਖ ਸਕਦੇ ਹੋ, ਧੁਰੇ ਵਗੈਰਾ ਦੀਆਂ ਸਾਰੀਆਂ ਫੋਟੋਆਂ ਇਸ ਵਕਤ ਮੌਜੂਦ ਹੈ ਜੀ ਸਕਰੀਨ ਦੇ ਉੱਪਰ। ਰੇਲ ਦਾ ਹਿੱਸਾ ਲੱਗੇ ਹੋਏ ਇਸ ਟਰਾਲੇ ਦੇ ਵਿੱਚ, ਚਾਰ ਬੱਤੇ ਲੱਗੇ ਹੋਏ ਵੀਰੋ ਡਬਲ। ਰਿਮਾਂ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਕੰਡੀਸ਼ਨ ਹੈ ਜੀ ਸਾਰੇ ਓਵਰਆਲ ਟਰਾਲੇ ਦੀ। ਲੋਹਾ ਬਹੁਤ ਹੀ ਚੰਗੀ ਕੰਪਨੀ ਦਾ ਲੱਗਿਆ ਹੋਇਆ ਜਿਹਦੇ ਵਿੱਚ। ਦਸ ਨਟੀ ਹੱਬ ਲੱਗੀ ਹੋਈ ਵੀਰੇ ਇਸ ਟਰਾਲੇ ਦੇ ਵਿੱਚ ਅਤੇ ਦਸ ਇੰਚ ਹੀ ਚੈਸੀ ਲੱਗੀ ਹੋਈ ਹੈ ਜੀ। ਬਾਕੀ ਓਵਰਆਲ ਬਹੁਤ ਹੀ ਵਧੀਆ ਕੰਡੀਸ਼ਨ ਹੈ ਟਰਾਲੇ ਦੀ ਵੀਰੋ।
ਮੱਛੀ ਹੁੱਕ ਲੱਗੀ ਹੋਈ ਵੀਰੋ ਇਸ ਟਰਾਲੇ ਦੇ ਵਿੱਚ, ਰੇਲ ਦਾ ਹਿੱਸਾ ਲੱਗਿਆ ਹੋਇਆ ਜੀ। ਸੋਲਾਂ ਫੁੱਟ ਲੰਬਾਈ ਹੈ ਤੇ ਸੱਤ ਫੁੱਟ ਚੌੜਾਈ ਹੈ ਵੀਰੋ। ਇਹ ਟਰਾਲਾ ਵੀਰਾਂ ਕੋਲ ਇਸ ਵਕਤ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਦੇ ਵਿੱਚ ਏਰੀਆ ਰਾਣਾ ਖੰਡ ਮਿੱਲ ਬੁੱਟਰ ਕੋਲੇ ਸੇਲ ਵਾਸਤੇ ਮੌਜੂਦ ਹੈ ਜੀ। ਏਰੀਆ ਦਾ ਨਾਮ ਵੀਰੋ ਜੇ ਗਲਤ ਲਿਆ ਗਿਆ ਮਾਫੀ ਚਾਹੁੰਦੇ ਹਾਂ ਜੀ। ਰੇਟ ਜੋ ਵੀਰਾਂ ਵੱਲੋਂ ਇਸ ਟਰਾਲੇ ਦਾ ਰੱਖਿਆ ਗਿਆ ਜੀ, ਉਹ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ। ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਦੇ ਕੇ ਤੁਸੀਂ ਵੀਰਾਂ ਤੋਂ ਇਹ ਟਰਾਲਾ ਖਰੀਦ ਸਕਦੇ ਹੋ ਜੀ। ਬਾਕੀ ਵੀਰਾਂ ਜੋ ਕੰਟੈਕਟ ਨੰਬਰ ਹੈ ਜੀ, ਉਹ ਅਠਾਨਵੇਂ ਸੱਤ ਸੌ ਬਿਆਸੀ ਨੜਿਨਵੇਂ ਸੱਤ ਸੌ ਤਿਰਾਸੀ, ਅਠਾਨਵੇਂ ਸੱਤ ਸੌ ਬਿਆਸੀ ਨੜਿਨਵੇਂ ਸੱਤ ਸੌ ਤਿਰਾਸੀ। ਇਹ ਨੰਬਰ 'ਤੇ ਕੰਟੈਕਟ ਕਰਕੇ ਤੁਸੀਂ ਵੀਰਾਂ ਤੋਂ ਟਰਾਲੇ ਦੀ ਹੋਰ ਇਨਫੋਰਮੇਸ਼ਨ ਲੈ ਸਕਦੇ ਹੋ ਅਤੇ ਨਾਲ ਹੀ ਟਰਾਲਾ ਖਰੀਦ ਸਕਦੇ ਹੋ ਵੀਰੋ। ਜਾਲੀ ਵਗੈਰਾ ਲੱਗੀ ਹੋਈ ਹੈ ਜੀ, ਕੈਂਚੀ ਵਗੈਰਾ ਸਾਰਾ ਕੁਝ ਓਕੇ, ਲਾਈਟਾਂ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਜੀ, ਸਾਰੀ ਐਕਸੈਸਰੀ ਲੱਗੀ ਹੋਈ ਹੈ ਵੀਰੋ। ਫੋਟੋਆਂ ਓਵਰਆਲ ਦੇਖ ਸਕਦੇ ਹੋ ਵੀਰੋ ਤੁਸੀਂ ਸਕਰੀਨ 'ਤੇ ਉੱਪਰ ਟਰਾਲੇ ਦੀਆਂ। ਮੱਛੀ ਹੁੱਕ ਲੱਗੀ ਹੋਈ ਹੈ ਵੀਰੋ, ਦਸ ਇੰਚ ਚੈਸੀ ਲੱਗੀ ਹੈ ਜੀ, ਦਸ ਨਟੀ ਹੱਬ ਲੱਗੀ ਹੈ ਵੀਰੋ, ਰੇਲ ਦਾ ਹਿੱਸਾ ਹੈ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰਾਲਾ ਵੀਰੋ ਕੋਲ ਸੇਲ ਵਾਸਤੇ ਮੌਜੂਦ ਹੈ ਜੀ। ਚਾਰ ਬੱਤੇ ਲੱਗੇ ਹੋਏ ਵੀਰੋ, ਡਬਲ ਜੀ ਉਹ ਵੀ। ਰੇਲ ਦਾ ਹਿੱਸਾ ਲੱਗਿਆ ਹੋਇਆ ਜੀ। ਸੋਲਾਂ ਫੁੱਟ ਲੰਬਾਈ ਹੈ ਵੀਰੋ ਇਸ ਟਰਾਲੇ ਦੀ ਅਤੇ ਸੱਤ ਫੁੱਟ ਚੌੜਾਈ ਹੈ ਜੀ। ਸਾਰੀ ਐਕਸੈਸਰੀ ਲੱਗੀ ਹੋਈ ਹੈ ਵੀਰੋ ਟਰਾਲੇ ਦੇ ਵਿੱਚ। ਬਾਕੀ ਓਵਰਆਲ ਫੋਟੋਆਂ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਟਰਾਲੇ ਦੀਆਂ। ਬਹੁਤ ਹੀ ਵਧੀਆ ਪੇਂਟ ਕਰਿਆ ਹੋਇਆ ਵੀਰੋ ਟਰਾਲੇ ਦੇ ਉੱਪਰ ਵੀਰਾਂ ਵੱਲੋਂ। ਇਹਨਾਂ ਦੋਨਾਂ ਟਰਾਲਿਆਂ ਤੋਂ ਬਾਅਦ ਇੱਕ ਹੋਰ ਟਰਾਲਾ ਵਿਕਾਊ ਹੈ ਜੀ। ਇਸ ਟਰਾਲੇ ਦਾ ਜੋ ਸਾਈਜ਼ ਹੈ ਵੀਰੋ, ਇਹਦਾ ਵੀ ਸਾਈਜ਼ ਸੋਲਾਂ ਫੁੱਟ ਲੰਬਾਈ ਹੈ ਜੀ ਅਤੇ ਸੱਤ ਫੁੱਟ ਚੌੜਾਈ ਹੈ ਵੀਰੋ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਵੀਰਾਂ ਕੋਲ ਟਰਾਲਾ ਸੇਲ ਵਾਸਤੇ ਮੌਜੂਦ ਹੈ ਜੀ। ਟਾਇਰਾਂ ਦੀ ਕੰਡੀਸ਼ਨ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਜੀ ਵੀਰੋ, ਸੱਤਰ ਪਰਸੈਂਟ ਦੇ ਕਰੀਬ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ ਟਰਾਲੇ ਨੂੰ। ਬਾਕੀ ਬਹੁਤ ਹੀ ਵਧੀਆ ਕੰਪਨੀ ਦੇ ਟਾਇਰ ਲੱਗੇ ਹੋਏ ਨੇ ਵੀਰੋ। ਲੋਹਾ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਚੰਗੀ ਕੰਪਨੀ ਦਾ ਲੋਹਾ ਲੱਗਿਆ ਹੋਇਆ ਜੀ ਸਾਰਾ। ਦਸ ਨਟੀ ਹੱਬ ਲੱਗੀ ਹੋਈ ਹੈ ਵੀਰੋ ਇਸ ਟਰਾਲੇ ਦੇ ਵਿੱਚ, ਦਸ ਇੰਚ ਦੀ ਚੈਸੀ ਲੱਗੀ ਹੋਈ ਹੈ ਜੀ। ਫਰਸ਼ ਵਗੈਰਾ ਦੀ ਕੰਡੀਸ਼ਨ ਵੀ ਬਹੁਤ ਵਧੀਆ ਜੀ, ਚਾਰ ਐਮ ਐਮ ਦਾ ਵਧੀਆ ਫਰਸ਼ ਲੱਗਿਆ ਹੋਇਆ ਵੀਰੋ ਟਰਾਲੇ ਦੇ ਵਿੱਚ। ਡਬਲ ਜੈਕ ਵਾਲਾ ਟਰਾਲਾ ਜੀ ਵੀਰੋ। ਫੋਟੋਆਂ ਤੁਸੀਂ ਦੇਖ ਸਕਦੇ ਹੋ, ਹਿੱਸੇ ਵਗੈਰਾ ਦੀਆਂ ਫੋਟੋਆਂ ਕਾਫੀ ਸਾਰੇ ਐਂਗਲਾਂ ਤੋਂ ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਕੰਡੀਸ਼ਨ ਹੈ ਜੀ ਟਰਾਲੇ ਦੀ ਇਸ ਵਕਤ। ਮੱਛੀ ਹੁੱਕ ਲੱਗੀ ਹੋਈ ਵੀਰੋ ਇਸ ਟਰਾਲੇ ਦੇ ਵਿੱਚ, ਤਿੰਨ ਫੁੱਟ ਦਾ ਜਾਲੀ ਵਾਲਾ ਬੈੱਡ ਲੱਗਿਆ ਹੋਇਆ ਜੀ ਟਰਾਲੇ ਨੂੰ। ਇਹ ਟਰਾਲਾ ਇਸ ਵਕਤ ਏਰੀਆ ਮੋਗਾ ਦੇ ਵਿੱਚ ਵੀਰਾਂ ਕੋਲ ਸੇਲ ਵਾਸਤੇ ਮੌਜੂਦ ਹੈ ਜੀ, ਏਰੀਆ ਮੋਗਾ। ਬਾਕੀ ਓਵਰਆਲ ਫੋਟੋਆਂ ਤੁਸੀਂ ਟਰਾਲੇ ਦੀ ਦੇਖ ਸਕਦੇ ਹੋ, ਬਹੁਤ ਹੀ ਵਧੀਆ ਕੰਡੀਸ਼ਨ ਹੈ ਜੀ। ਸੋਲਾਂ ਫੁੱਟ ਲੰਬਾਈ ਹੈ ਵੀਰੋ ਟਰਾਲੇ ਦੀ, ਸੱਤ ਫੁੱਟ ਚੌੜਾਈ ਹੈ ਜੀ। ਵੀਰਾਂ ਵੱਲੋਂ ਇਸ ਟਰਾਲੇ ਦਾ ਪ੍ਰਾਈਸ ਰੱਖਿਆ ਹੈ ਜੀ, ਉਹ ਹੈ ਦੋ ਲੱਖ ਨੱਬੇ ਹਜ਼ਾਰ ਰੁਪਇਆ। ਦੋ ਲੱਖ ਨੱਬੇ ਹਜ਼ਾਰ ਰੁਪਏ ਦੇ ਕੇ ਤੁਸੀਂ ਵੀਰਾਂ ਤੋਂ ਟਰਾਲਾ ਖਰੀਦ ਸਕਦੇ ਹੋ ਜੀ। ਅਤੇ ਵੀਰੋ, ਵੀਰਾਂ ਦੇ ਕੰਟੈਕਟ ਨੰਬਰ ਜੋ ਹੈ ਜੀ, ਉਹ ਅਠਾਨਵੇਂ ਇੱਕ ਸੌ ਚੁਤਾਲੀ ਇਕੱਤੀ ਤਿੰਨ ਸੌ ਸਤਾਨਵੇਂ, ਅਠਾਨਵੇਂ ਇੱਕ ਸੌ ਚੁਤਾਲੀ ਇਕੱਤੀ ਤਿੰਨ ਸੌ ਸਤਾਨਵੇਂ। ਇਹ ਨੰਬਰ 'ਤੇ ਕੰਟੈਕਟ ਕਰਕੇ ਤੁਸੀਂ ਵੀਰਾਂ ਤੋਂ ਟਰਾਲੀ ਦੀ ਹੋਰ ਇਨਫੋਰਮੇਸ਼ਨ ਲੈ ਸਕਦੇ ਹੋ ਅਤੇ ਨਾਲ ਹੀ ਟਰਾਲਾ ਖਰੀਦ ਸਕਦੇ ਹੋ ਵੀਰੋ। ਬਹੁਤ ਹੀ ਵਧੀਆ ਕੰਡੀਸ਼ਨ ਹੈ ਟਰਾਲੇ ਦੀ, ਫੋਟੋਆਂ ਤੁਸੀਂ ਦੇਖ ਸਕਦੇ ਹੋ ਚਾਰੇ ਐਂਗਲਾਂ ਤੋਂ। ਦਸ ਨਟੀ ਹੱਬ ਲੱਗੀ ਹੋਈ ਹੈ ਵੀਰੋ, ਸੱਤਰ ਪਰਸੈਂਟ ਦੇ ਕਰੀਬ ਟਾਇਰ ਦੀ ਕੰਡੀਸ਼ਨ ਹੈ ਜੀ। ਮੱਛੀ ਹੁੱਕ ਲੱਗੀ ਗਈ ਹੈ ਜੀ, ਤਿੰਨ ਫੁੱਟ ਦਾ ਜਾਲੀ ਵਾਲਾ ਬੈੱਡ ਹੈ ਜੀ। ਏਰੀਆ ਮੋਗਾ ਦੇ ਵਿੱਚ ਇਸ ਵਕਤ ਇਹ ਟਰਾਲਾ ਵੀਰਾਂ ਕੋਲ ਸੇਲ ਵਾਸਤੇ ਮੌਜੂਦ ਹੈ ਜੀ, ਏਰੀਆ ਮੋਗਾ। ਚਾਰ ਐਮ ਐਮ ਦਾ ਫਰਸ਼ ਲੱਗਿਆ ਹੋਇਆ ਵੀਰੋ ਇਸ ਟਰਾਲੇ ਦੇ ਵਿੱਚ। ਬਾਕੀ ਧੰਨਵਾਦ ਵੀਰੋ ਆਪਣੀ ਇਹਦੀ ਵੀਡੀਓ ਦੇਖਣ ਲਈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ।